ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਆਪਾਂ ਤੁਹਾਨੂੰ 12 ਤੋਂ ਲੈ ਕੇ 15 ਗਾਵਾਂ ਵਿਕਰੀ ਵਾਲੇ ਵੀਰੇ ਕੋਲੇ ਹਾਜ਼ਰ ਆ, ਸੂਈਆਂ ਹੋਈਆਂ ਤੇ ਲਗਭਗ ਕੋਈ ਹੈਗੇ 5 ਦਿਨ ਦੀ ਕੱਚੀ, ਕੋਈ 4 ਦਿਨ ਦੀ ਕੱਚੀ, ਦੋਂਦੀਆਂ ਚੌਗੀਆਂ, ਜਿੱਦਾਂ ਦੀ ਤੁਹਾਡੀ ਚੁਆਇਸ ਆ ਉਦਾਂ ਦੀ ਵੀਰ ਕੋਲ ਬੈੜ ਮਿਲੂਗੀ। ਵਪਾਰ ਦਾ ਕੰਮ ਆ, ਜਦੋਂ ਵੀ ਵੀਰ ਕੋਲ ਆਉਂਦੇ ਆ ਰੂਟੀਨ ਦੇ ਵਿੱਚ ਵੀਰ ਕੋਲ ਐਚਐਫ, ਵੱਡੀਆਂ ਜਰਸੀ, ਹਰ ਇੱਕ ਪ੍ਰਕਾਰ ਦੀਆਂ ਗਾਵਾਂ ਹਾਜ਼ਰ ਹੁੰਦੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਭਾਈਮਨਪ੍ਰੀਤ ਸਿੰਘ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈਗਾ 97355048, ਵੱਡੇ ਭਰਾ ਨੰਬਰ ਹੈ ਜੀ।
ਅੱਛਾ ਬਾਈ ਜੀ, ਕਿੰਨੀਆਂ ਗਾਵਾਂ ਹਾਜ਼ਰ ਅੱਜ ਆਪਣੇ ਕੋਲੇ?
ਅੱਜ ਆਪਣੇ ਕੋਲ ਬਾਈ ਹੋਣਗੀਆਂ ਘੱਟ ਤੋਂ ਘੱਟ 15 ਗਾਵਾਂ ਹੋਣਗੀਆਂ ਸੇਲ ਦੀ।
ਅੱਛਾ, 15 ਗਾਵਾਂ ਰੂਟੀਨ ਚ ਕਹਿੰਦਾ ਬਸ 10 ਤੋਂ ਪਲੱਸ ਤਾਂ ਨਗ ਹਰ ਵਕਤ ਹੁੰਦੇ ਹੀ ਆ।
ਹਰ ਟਾਈਮ ਹੀ ਹੁੰਦੀਆਂ ਨੇ ਬਾਈ।
ਠੀਕ ਆ, ਪਹਿਲਾ ਨੰਬਰ ਜਿਹੜੀ ਬੈੜ ਦੇਖ ਰਹੇ ਆ ਬਾਈ ਜੀ, ਸੂਆ ਕਿਹੜਾ ਇਹ?
ਦੂਜਾ ਸੂਆ ਸੂੰਦੀ ਹੈ ਬਾਈ, ਤੇ ਮੰਨ ਕੇ ਚੱਲ ਵੀ 3-4 ਦਿਨ ਬਾਕੀ ਨੇ ਬੈਠਦੇ ਹਜੇ।
ਜੀ। ਅੱਛਾ, 4 ਕੁ ਦਿਨ ਬਾਕੀ ਪਏ ਆ
ਹਾਂ
ਤੇ 4 ਕੁ ਦਿਨ ਰਹਿ ਗਏ ਸੂਣ ਚ ਬਾਕੀ ਇਹਦੇ, ਹਨਾ?
ਹਾਂਜੀ ਬਾਈ ਜੀ।
ਤੇ ਦੁੱਧ ਕਿੰਨਾ ਕੁ ਪਾ ਦੂ ਬਾਈ ਜੀ ਇਹ?
ਦੁੱਧ ਬਾਈ ਮਾਲਕ ਨੇ ਦੱਸਿਆ ਹੈਗਾ ਵੀ 30 ਕਿਲੋ ਪਲੂਣੇ ਦੁੱਧ ਦਿੱਤਾ ਹੈਗਾ, ਤੇ ਐਤਕੀ ਮੰਨ ਇਹ 35 ਕਿਲੋ ਖਰਾ ਦੁੱਧ ਦੇਣਾ ਬੈਠ ਨੇ,
ਜੀ। ਅੱਛਾ, ਕਹਿੰਦਾ ਵਾ 35 ਕਿਲੋ ਤੋਂ ਮੰਨ ਕੇ ਬੰਦਾ ਪਰਚੇਸ ਕਰ ਲੇ, ਵੀ ਉਮੀਦ ਆਪਾਂ ਨੂੰ ਵੀ ਇਹ ਮੰਨ ਕੇ ਚਲੋ 35 ਪਲੱਸ ਦੀ ਆ।
ਜਿਹੜਾ ਮਰਜ਼ੀ ਪਰਚੇਜ ਕਰ ਲੈ ਵੀਰੇ 35 ਕਿਲੋ ਮੰਨ ਕੇ। ਹਾਂ ਸੀਮਨ ਬਾਈ ਸਾਰੀ ਡਿਟੇਲ ਮਿਲ ਜੂ, ਪਹਿਲਾਂ ਫੇਸ ਕੁਆਲਿਟੀ ਚੈੱਕ ਕਰਾ ਦੇ ਬੈਠ ਦੀ।
ਤੇ ਸੀਮਨ ਡਿਟੇਲ ਮਿਲ ਜੂ ਇਹਨਾਂ ਦੀ? ਸੋ ਵੀਰੋ ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਫੇਸ ਕੁਆਲਿਟੀ
ਨਸਲ ਨੁਸਲ ਕੁਆਲਿਟੀ ਬਹੁਤ ਆ ਬਾਈ ਵੈੜ ਦੇ ਵਿੱਚ, ਕੋਈ ਐਕਸਟਰਾ ਫੈਟ ਨਹੀਂ, ਜਿਵੇਂ ਬਰੀਕੀਆਂ ਦੇ ਵਿੱਚ ਵੈੜ ਆਈ।
ਜੀ। ਸੋ ਜਾਤ ਪਾਤ ਪੂਰੀ ਬੈਠ ਦੀ ਓਕੇ ਆ ਜਮਾ, ਹਨਾ? ਤੇ ਬਾਈ ਜੀ ਰੇਟ ਕੀ ਰਹੂ ਇਹਦਾ?
ਹਾਂ ਰੇਟ ਬਾਈ ਜਿਹੜਾ ਮੁੱਲ ਕਰਾਉਣਾਗਾ ਤੇ 1 ਲੱਖ ਤੇ
ਸਰ ਨੈਟ ਵੈਟ ਰੇਟ ਆਪਾਂ ਕੀ ਰੱਖਿਆ ਬਾਈ ਇਹਦਾ?
1,35,000 ਦੀ ਦੇ ਦਾਂਗੇ ਬਾਈ, ਮਾਨ ਤਾਨ ਕਰ ਦਾਂਗੇ ਬੰਦੇ ਦਾ।
ਅੱਛਾ, 1,35,000 ਦੀ ਮੌਕੇ ਤੇ ਨਰਮ ਹੋ ਜੂਗੀ। ਤੇ ਬਾਕੀ ਬੈੜ ਦਾ ਲੇਵਾ ਦੇਖੋ, ਫਿਟਨੈਸ ਇੰਨੀ ਹੈ, ਕੰਪੈਕਟ ਹਵਾਨਾ, ਚਾਹੇ 20 ਸੂਏ ਖਿੱਚ ਲਿਓ, ਬੈੜ ਨੇ ਬਾਡੀ weight ਨਹੀਂ ਤੋੜਨਾ। ਬਾਕੀ ਲੈਗ ਸਕੋਰ ਵਗੈਰਾ ਦੇਖੋ ਜੀ, ਚੰਗਾ ਸਾਫ ਸੁਥਰਾ।
ਵਿਸ਼ੇਸ਼ ਬਹੁਤ ਆ ਬਾਈ ਵੈੜ ਦਾ।
ਕਹਿੰਦੇ ਬਾ
ਮੈਂ ਕਹਿੰਦਾ ਬਾਈ ਠੰਡੀ ਠੰਡੀ ਠੁੰਡੀ ਬਹੁਤ ਆ, ਕਰਮ ਵਾਲੀ ਲੈ, ਜਿਵੇਂ ਮਰਜੀ ਬਾਈ, ਜਿਵੇਂ ਕੋਈ ਹੱਥੀ ਚਵਾਈ ਚਾਹੇ ਜੋਲੇ, ਠੀਕ ਹੈ ਨਾ, ਚਾਹੇ ਮਸ਼ੀਨ ਤੇ ਲਾ ਲੇ,
ਜੀ। ਅੱਛਾ, ਕਹਿੰਦਾ ਬਾ ਜਿੱਦਾਂ ਮਰਜ਼ੀ ਚਵਾਈ ਕਰੀ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ, ਹਨਾ?
ਕੋਈ ਮੈਂ ਕਹਿੰਦਾ ਹੋਈ ਨਹੀਂ ਬਾਈ।
ਤੇ ਬਾਈ ਜੀ 2 ਨੰਬਰ ਜਿਹੜੀ ਦੇਖ ਰਹੇ ਆ ਆਪਾਂ।
ਇਹ ਵੀ ਪਹਿਲੀ ਬੱਸੀ ਆ, ਮੂੰਹੋਂ ਦੋ ਦੰਦ ਆ, ਮਾਂਗਰਾਂ ਦੇ ਬੱਸੀ ਹੈਗੀ।
ਅੱਛਾ, ਮਗਰ ਬੱਛੀ, ਮੂੰਹੋਂ ਦੋ ਦੰਦ, ਪਹਿਲਾ ਸੂਆ, ਤਾਜੀ ਸੂਈ ਵੀ, ਹਨਾ?
ਹਾਂਜੀ ਬਾਈ, ਫਰੈਸ਼ ਹੋਈ ਹੈ
ਤੇ ਬਾਈ ਜੀ ਜੇਰ ਵਗੈਰਾ ਡਾਨਾ ਜਮਾ ਦੀ?
ਐ ਡਾਨਾ ਬਾਈ ਯਾਰ, ਇਹ ਨਾੜੂਆ ਵੀ ਨਾਲ ਹੀ ਆ ਜੀ।
ਸੋ ਨਾੜੂਆ ਦੇਖੋ ਜਮਾ ਨਾਲ ਓਕੇ ਹੈ ਜੀ।
ਬੱਸੀ ਵੀ ਬਹੁਤ ਪਿਆਰੀ ਆ ਮਗਰ।
ਤੇ ਦੁੱਧ ਕਿੰਨਾ ਪਾ ਦੂਗਾ ਹਾਈਐਸਟ?
ਦੁੱਧ ਬਾਈ ਆ ਮੰਨ ਕੇ ਚੱਲ ਵੀ 25 ਕਿਲੋ ਨਾਰਮਲੀ ਨਹੀਂ, 28 ਕਿਲੋ ਬੱਸੀ ਦੁੱਧ ਦੇਣਾ ਹੈਗਾ। 25 ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਪਰਚੇਜ ਕਰ ਲੈ ਜਾਏ।
ਅੱਛਾ, ਦੋ ਦੰਦ ਕਨਫਰਮ ਆ।
ਦੋ ਦੰਦ ਬਾਈ, ਦੋ ਦੰਦ।
ਸੋ ਵੀਰੋ ਦੋ ਦੰਦ ਬੱਛੀ, ਜਿਹਨੂੰ ਕਹਿੰਦੇ ਬਾਜੀ ਵਾਲੀ ਕਬੂਤਰੀ, ਉਹ ਆ ਜਮਾ ਇਹ। ਸੋ ਦੋ ਦੰਦ ਆ, ਚਾਹੇ ਤੋਂ 15 ਸੂਏ ਚੋਲਿਓ, 16 ਚੋਲਿਓ, ਇਹਨੇ ਆਪਦਾ BCS ਨਹੀਂ ਤੋੜਨਾ।
ਹਾਂਜੀ ਬਾਈ,
ਬਾਕੀ ਲੇਵਾ ਦੇਖੋ, ਫਿਟਨੈਸ ਹਵਾਨਾ ਜਮਾ, ਕਿਆ ਬਾਤ ਆ। 16ਵੇਂ ਸੂਏ ਨੂੰ ਜਾ ਕੇ ਲੇਵਾ ਸਿਰਫ ਇਹਦਾ 4 ਇੰਚੀ ਥੱਲੇ ਹੋਣਾ, ਕਿਉਂਕਿ ਜਿਵੇਂ ਕਹਿੰਦਾ ਪਿੰਡ ਦਾ ਘੀਰੇ ਤੋਂ ਪਤਾ ਲੱਗ ਜਾਂਦਾ ਇਹਦਾ ਬਾਡੀ ਸਟਰਕਚਰ, ਇਹਦਾ ਹਵਾਨੇ ਦੀ ਫਿਟਨੈਸ ਹੁਣੀ ਦੱਸ ਰਹੀ ਹੈ ਵੀ ਕੋਸਾ ਸੁਭਾਅ ਦੇਖੋ ਜਮਾ। ਹਲੇ ਤਾਂ ਬਚਪਨ ਆ ਇਹਦੇ ਵਿੱਚ, ਹਲੇ ਜਿਹਦੇ ਨੂੰ ਜਾ ਕੇ ਕਹਿੰਦੇ ਇਹਨੇ ਵੱਡੀ ਹੋਣਾ
ਹਜੇ ਤਾਂ ਬਾਈ ਐ ਮੰਨ ਕੇ ਚਲਾ ਅੱਜ ਤੀਜਾ ਦਿਨ ਹੈਗਾ ਇਹ ਤਾਂ ਸੂਈ ਨੂੰ, ਹੁਣ 18-19 ਕਿਲੋ ਬੌਲੀ ਹੈਗੀ।
ਜੀ।
ਜਿੱਦਨੇ ਵੀਰੇ ਇਹਦਾ ਆਪਦਾ ਪੀਕ ਆ ਗਿਆ ਨਾ, ਐ ਮੰਨ ਕੇ ਚੱਲ ਜਿੱਦਾਂ ਫੋਰਨ ਕੰਟਰੀ ਦੇ ਵਿੱਚ ਬੱਸੀਆਂ ਹੁੰਦੀਆਂ ਹਨਾ, ਫਿੱਟ ਫਿੱਟ ਲੇਵੇ ਦੀਆਂ, ਇਹਨੇ ਆਪਦੇ ਲੇਵੇ ਦਾ ਕੱਢਣਾ ਹੈ ਜਮਾ ਫਾੜੀਆਂ ਪਾ ਦੇਣੀਆਂ ਬੈਠ ਨੇ।
ਜੀ। ਇਹਦਾ ਬਾਈ ਜੀ ਇਹਦਾ ਰੇਟ ਕੀ ਰਹੂਗਾ?
ਰੇਟ ਬਾਈ ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲੇ, 1,20,000 ਦੀ ਵੱਛੀ ਦੇ ਦਾਂਗੇ।
ਜੀ? ਅੱਛਾ, 1,20,000 ਦੀ, 25 ਤੋਂ ਹਵਾ ਵਾਲੀ ਹਨਾ
25 ਤੋਂ ਪਲੱਸ ਪਲੱਸ ਦੁੱਧ ਪਾਉਣਾ ਵੀਰੇ ਬੈਠ ਨੇ।
ਜੀ। ਸੋ ਇਹ ਸੀ ਕਿ 2 ਨੰਬਰ ਤੇ ਤੁਰਦੀ ਦੇਖੋ ਜਮਾ, ਕਿਆ ਬਾਤਾਂ, ਤੇ ਜੱਟ ਹੱਥ ਦੇ ਗੱਗੂ ਗੱਲ ਝੂਮ ਝੂਮ ਕੇ ਤੁਰਦੇ, ਝੂਮ ਝੂਮ ਕੇ ਤੁਰਦੀ ਆ ਜਮਾ।
ਬਾਈ ਬਾਈ ਫਿਟਨੈਸ ਆ ਵੱਛੀ ਦੇ ਵਿੱਚ।
ਸੋ ਲੇਵਾ ਦੇਖੋ, ਨਾੜਾ ਨੂੜਾ ਕਿਆ ਬਾਤਾਂ। ਬਾਕੀ ਮੇਨ ਗੱਲ ਮੂੰਹੋਂ ਦੋ ਦੰਦ, ਉੱਪਰ ਦੇਖੋ ਗੁਲਾਬੀ ਪਾਂਡੇ ਦੇ ਪਿੰਡੇ ਦੇ ਉੱਪਰ ਸ਼ੋਧ ਕਰਦਾ ਪਿਆ ਜਮਾ। ਨਵਾਂ ਹਾਣ, ਜਿਹੜੇ ਨਿਊ ਜਨਰੇਸ਼ਨ ਵੀਰ ਭਾਲਦੇ ਕਿ ਅਸੀਂ ਵੱਛੀ ਲੈਣੀ ਹੈ ਨਵਾਂ ਹਾਣ ਬਲੱਡ ਦੇ ਵਿੱਚ, ਸੋ ਆਹ ਤੁਹਾਡੇ ਸੁਪਨੇ ਤੇ ਪੂਰਾ ਉਤਰੂਗੀ। 1,20,000 ਕੀਮਤ ਆ, ਪਹਿਲਾ ਸੂਆ, ਮਗਰ ਵੱਛੀ, ਜੇਰ ਧਾਰ ਭਾਰ ਰੇਟ ਸਭ ਕੁਝ ਓਕੇ ਬਾਈ ਜੀ। ਤੇ ਅੱਗੇ ਬਾਈ ਜੀ 3 ਨੰਬਰ ਦੇਖ ਰਹੇ ਆਪਾਂ
ਦੂਜਾ ਸੂਆ ਬਾਈ, ਤੇ ਪਹਿਲਾਂ ਨੇ ਮਾਲਕਾਂ ਨੇ ਦੱਸਿਆ 32 33 ਕਿਲੋ ਪਲੂਣ ਦੁੱਧ ਪਾਇਆਗਾ, ਐਤਕੀ 35 35 ਤੋਂ ਉੱਤੇ ਦੁੱਧ ਦੇਣਾ।
ਜੀ। ਅੱਛਾ
ਬੜਾ ਇਹ ਦੋਨੇ ਬੜੇ ਇੱਕੇ ਫਾਰਮ ਚ ਲਈਆਂ ਵੀ ਨੇ,
ਅੱਛਾ, ਸੀਮਨ ਡਿਟੇਲ ਇਹਦੀ ਮਿਲ ਜੂ ਸਾਰੀ?
ਸਾਰੀ ਮਿਲ ਜੂ ਬਾਈ। ਤੇ ਮੂੰਹੋਂ ਇਹ 6 ਦੰਦ ਕਲੀਅਰ ਹੈ।
ਅੱਛਾ, 6 ਦੰਦ।
ਹਾਂ
ਸੋ ਬਾਕੀ ਜਿਹੜਾ ਗੁਲਾਬੀ ਬਣ ਮੈਂ ਕਹਿੰਦਾ ਨਾ, ਆਹ ਚੀਜ਼ਾਂ ਦੇਖੋ, ਸੋ ਵੈਲਿਊ ਆਹ ਚੀਜ਼ਾਂ ਦੀ ਪੈਂਦੀਆਂ ਜਿਵੇਂ, ਕਿਆ ਬਾਤਾਂ
ਬਾਕੀ ਬਈ ਐ ਆ, ਚਾਹੇ ਵੀਰ ਨੇ ਕਹਿੰਦੇ ਚਾਹੇ ਇੱਕ ਹੀ ਰੱਖਣੇ ਆ ਘਰੇ ਹਨਾ, ਸ਼ੌਂਕ ਦੇ ਖਾਤਰ ਵੀ ਸ਼ੌਂਕ ਦੇ ਕਬੂਤਰ ਰੱਖਣੇ ਨੇਗੇ, ਉਹਦੇ ਵਾਂਗੂ ਮੰਨ ਕੇ ਨਾ ਤਾਂ ਵੀ ਖੜੀ ਘਰੇ ਸੋਹਣੀ ਲੱਗੂਗੀ, ਠੀਕ ਹੈ, ਨਾਲੇ ਹੱਥੀਂ ਚਵਾਈ ਵਾਲਾ।
ਜੀ। ਜੀ ਜੀ। ਬਸ ਗੱਲ ਜਿਹੜੀ ਮੇਨ ਹੈ ਗੱਲ ਵੀ ਆਹ ਚੀਜ਼ਾਂ ਕਿਆ ਬਾਤ ਹੈ, ਜਿਵੇਂ ਕਹਿੰਦਾ 11 ਫੁੱਟੀ ਟਰਾਲੀ 4 ਪਾਉਂਡ ਚ ਮੀਂਹ ਪੈ ਜੇ ਕੰਮ ਹੁੰਦਾ, ਟਰਾਲਾ ਉਹ ਕੰਮ ਨਹੀਂ ਆਉਂਦਾ, ਤੇ ਉਹ ਫੰਕਸ਼ਨ ਇਹਦੇ ਵਿੱਚ ਆ ਜਮਾਂ।
ਹਾਂ
ਤੇ ਨਵਾਂ ਹਾਣ, ਨਿਊ ਜਨਰੇਸ਼ਨ, ਦੂਜਾ ਸੂਆ। ਮੇਨ ਗੱਲ ਜਦੋਂ 30 ਪਲੱਸ ਤੋਂ ਦੁੱਧ ਚਲਿਆ ਜਾਵੇ, ਕਈ ਵਾਰ ਵੀਰ ਕਹਿੰਦੇ ਇੱਕ ਗਾਂ ਲੈਣੀ ਆ ਅਸੀਂ, ਮਾੜੀ ਤੋਂ ਮਾੜੀ 25-30 ਹਜ਼ਾਰ ਤੋਂ ਘੱਟ ਚਵਾਈ ਵਾਲੀ ਮਸ਼ੀਨ ਨਹੀਂ ਮਿਲਦੀ। ਤੁਸੀਂ ਨਿੱਕਾ ਥਣ ਲੈ ਲਿਆ, ਗਾਂ ਤੇ 1.25 ਲੱਖ ਲਾ ਲਿਆ, ਮੁੜ ਕੇ ਫੇਰ ਰੁਪਈਏ ਲਾਉਂਗੇ। ਜਿਵੇਂ ਆਹ ਚੀਜ਼ ਚਲੀ ਗਈ, ਹੱਥੀਂ ਚਵਾਈ ਤੁਹਾਨੂੰ ਮਸ਼ੀਨ ਦੀ ਬਾਈ ਜੀ ਲੋੜ ਹੀ ਨਹੀਂ ਪੈਣੀ। ਇੰਨਾ ਸੋਹਣਾ ਥਣ ਆ, ਹੱਥੀਂ ਚਵਾਈ ਵਾਲਾ ਥਣ, ਹੱਥੀਂ ਚਵਾਈ ਵਾਲਾ ਜਦੋਂ ਥਣ ਹੁੰਦਾ ਆਮ ਤੌਰ ਤੇ 18 20 ਤੇ ਗਾਵਾਂ ਬ੍ਰੇਕਾਂ ਲਾ ਜਾਂਦੀ ਆ, ਪਰ ਜਿਹੜੀ ਆਹ ਚੀਜ਼ ਮਿਲ ਰਹੀ ਆ ਪਲੱਸ ਤੁਹਾਨੂੰ ਪੁਆਇੰਟ ਮਿਲ ਰਿਹਾ। ਇਹ ਬਾਈ ਜੀ ਰੇਟ ਦੇਵਾਂਗੇ ਕਿੰਨੇ ਦੀ ਆਪਾਂ?
ਬਾਈ ਬਸ ਦੇਣ ਦਾ ਫਿਕਸ ਪ੍ਰਾਈਸ ਤੇ ਮਿਲੂ ਵੀਰ ਕੋਈ ਵੀ 1.5 ਦੀ ਵੱਛੀ ਦੇ ਦਾਂਗੇ ਆਪਾਂ।
ਅੱਛਾ, 1.5 ਲੱਖ ਰੁਪਏ ਦੀ ਵੱਛੀ, ਤੇ ਕਹਿੰਦਾ ਆਪਾਂ ਮਸ਼ੀਨ ਵਾਲੇ ਪੈਸੇ ਆਪਾਂ ਬਚਾ ਦਾਂਗੇ ਬਾਈ ਦੇ, ਹਨਾ।
ਹਾਂ
ਅੱਗੇ ਬਾਈ ਜੀ ਹੈਗੀ 4 ਨੰਬਰ ਤੇ ਗੱਭਣ, ਹਨਾ
ਬਾਈ, ਇਹ ਦੂਜਾ ਸੂਆ ਸੂੰਦੀ ਆ। ਪਹਿਲਾਂ ਦੇ ਮਾਲਕ ਨੇ ਆਪਾਂ ਨੂੰ ਦੱਸਣ ਅਨੁਸਾਰ ਵੀ 38 ਕਿਲੋ ਨੇ ਪਲੂਣ ਨੇ ਦੁੱਧ ਪਾਇਆ, ਵੀ ਐਤਕੀ 45 ਕਿਲੋ ਖੁੱਲਾ ਖਰਾ ਦੁੱਧ ਦੇਣਾ ਵੈੜ ਨੇ।
ਜੀ। ਜੱਟ ਸੌਦਾ ਲਾਈਏ 40 ਤੋਂ ਤਾਂ ਬਾਹਰ ਵਾਲੀ ਹੈਗੀ ਆ
ਬਾਈ 40 ਤੋਂ ਬਾਈ ਪਲੱਸ ਪਲੱਸ ਹੀ ਦੁੱਧ ਦੇਣਾ, ਜੇ ਵਧੀਆ ਕੇਅਰ ਹੋਇਆ ਨਾ ਬੰਦਾ, ਚਾਹੇ 50 ਕਿਲੋ ਲੈ ਲੇ।
ਜੀ।
ਤੇ ਐ ਮੰਨ ਕੇ ਚੱਲ ਆਹ ਚੀਜ਼ ਦਾ ਇਹ ਕੱਢਣੀ ਹੈ, ਇਹ ਲੇਵਾ ਬਣਾਉਣਾ ਹੈ ਤਾਂ 13 ਦਿਨ ਬਾਕੀ ਪੈਣੇ ਵੈੜ ਦੇ ਪੈਂਡਿੰਗ।
ਸੋ ਵੀਰੋ ਵਿੱਚ ਚੰਗਾ ਵੀਰ ਬਰੀਡਰ ਹੋਇਆ 45 ਕਿਲੋ, ਉਹ ਗੱਲ ਆ ਕਿ ਜਿਵੇਂ ਜਿਹੜੇ ਮੰਨ ਕੇ ਚਲੋ ਠੇਕੇ ਤੇ ਪੈਲੀ ਲੈਂਦਾ, ਗੌਰ ਕਰ ਲੈਂਦਾ, ਉਹਦੀ ਕਣਕ ਦਾ 60 ਮਣ, ਮੇਰਾ ਹੈਗਾ ਜਿਹੜਾ ਫੋਟੋ ਪਾਉਂਦੇ ਸਾਡੀ ਕਣਕ 40 ਕੁ ਮਣ ਦੀ ਹੁੰਦੀ ਆ। ਉਹ ਗੱਲ ਆ ਘੱਟ ਗੌਰ ਵਾਲਾ ਵੀ ਇਹ ਤੋਂ 40 ਕਿਲੋ ਦੁੱਧ ਲੈ ਲੂਗਾ ਜਮਾ। ਕੱਦ ਕਾਠ ਵਾਲੀ ਗਾਂ ਗਈ, ਸੋਹਣੀ ਸਾਫ ਸੁਥਰੀ, ਵਜਨ ਵਜੂਦ ਬਹੁਤ ਆ। ਬਾਈ ਜੀ ਪੈਸੇ ਕਿੰਨੇ ਲੈਣੇ ਆਪਾਂ ਇਹਦੇ?
ਬਾਈ ਜਿਹੜਾ ਐ ਮੰਨ ਕੇ ਚੱਲ ਵੀ ਲੈਣੀ ਨੇ 1,75,000 ਰੁਪਏ ਬੈਠ ਦਾ ਲੈਣਾਗਾ।
ਕੋਈ ਮਾਣ ਤਾਣ ਵਿੱਚੋਂ ਆਏ ਦਾ ਹੋਊਗਾ।
ਆਏਗਾ ਬੰਦਾ ਮਾਨਤਾਨ ਕਰਦਾ ਜੀ।
ਸੋ 1,75,000 ਤੇ 40 ਕਿਲੋ ਦੁੱਧ, ਜਿਹਨੂੰ ਮੰਨ ਕੇ ਚੱਲ ਅੱਜ ਤੱਕ ਗਾਹਕ ਕਰ
ਬਾਈ 45 ਖਰਾ ਹੀ ਦੇਣਾਗਾ, ਜੇ ਵਧੀਆ ਬੰਦਾ ਹੋਇਆ ਨਾ ਫਾਰਮਰ 50 ਕਿਲੋ ਵੀ ਬੈਠ ਦੁੱਧ ਦੇ ਦੂ, ਇੱਕ ਵਾਰ ਬਰੀਡ ਆ।
ਜੀ। ਆਪਾਂ ਤਾਂ ਗੱਲ ਇਹ ਕਹਿੰਦੇ ਵੀ ਜਿਹਨੇ ਗਾਂ ਕਦੇ ਘਰੇ ਰੱਖੀ ਹੋਈ ਨਹੀਂ, 40 ਤਾਂ ਉਹ ਚੋਊਗਾ, ਉਹ ਚੋਊ।
ਹਾਂ ਵੀਰੇ, ਉਹ ਚੋਲੂਗਾ
ਜਿਹਨੂੰ ਮੰਨ ਕੇ ਚੱਲ ਵੀ ਗਿਆਨ ਨੌਲੇਜ ਘੱਟ ਆ ਵੀ ਗਾਂਆਂ ਬਾਰੇ, ਵੀ ਪਾਊਡਰ ਪਾਡਰ ਤੋਂ ਬਿਨਾਂ ਹੀ 40 ਕਿਲੋ ਦੇਈ ਜਾਣਾ। ਜੇ ਪਾਊਡਰ ਪਾਡਰ ਜੇ ਪੈ ਗਏ ਫੇਰ ਤਾਂ ਪਤਾ ਨਹੀਂ ਹੈ, ਰਵਾ ਸਾਢੇ ਰਵਾ ਕਰ ਦੂ ਕੰਮ। ਤੇ ਵੱਡੀ ਬੁੱਢੀ ਬਹੁਤ ਆ, ਨਾੜਾ ਨੂੜਾ ਦੇਖੋ ਥੱਲੇ, ਓ ਮਾਈ ਗॉड, ਰੇਟ ਦੇ ਲਈ ਹੈ ਜੰਕਸ਼ਨ ਬਣਿਆ ਪਿਆ ਥੱਲੇ ਜਮਾ, ਵੱਡੀ ਦਾ ਪੂਰੀ ਫੁੱਲ ਆ। ਤੇ ਸੀਮਾ ਡਿਟੇਲ ਬਾਈ ਸਾਰੀ ਦੇ ਦਾਂਗੇ ਆਪਾਂ ਜਿਹੜੀ ਹੈਗੀ ਆ
ਬਾਈ, ਐ ਫੁੱਲ ਦਵਾਂਗੇ ਵੀਰੇ ਰਿਕਾਰਡ ਆਪਾਂ।
ਜੀ। ਅੱਗੇ ਫਿਰ ਨਾਲ ਬੱਚੀ ਖੜੀ ਆ ਹਨਾ
ਇਹ ਬਾਈ ਐ ਮੰਨ ਕੇ ਚੱਲ ਵੀ ਹੁਣ ਦੇ ਲਾ ਉਹਦੇ ਬਰਾਬਰ ਖੜੀ ਆ ਬੈਠ ਦੇ, ਦੋ ਦੰਦ ਬੱਚਾ ਗਿਆ ਇਹ,
ਜੀ। ਸੋ ਕਿਆ ਬਾਤ ਆ, ਉਹਦਾ ਲੇਵਾ ਦੇਖ ਕੇ ਪਤਾ ਲੱਗ ਗਿਆ, ਦੋ ਦੰਦ ਬੱਚੀ।
ਦੰਦ ਪੱਟ ਕੇ ਦਿਖਾ ਦੇ।
ਵੀਰ ਕਹਿੰਦਾ ਅਸੀਂ ਦੋਂਦੀ ਬੱਚੀ ਲੈਣੀ ਆ, ਖੀਰੀ ਦੋਂਦੀ। ਸੋ ਜਦੋਂ ਆਪਾਂ ਦੋਂਦੀ ਬੱਚੀ ਇਦਾਂ ਦੀ ਲੈ ਲੈਂਦੇ ਆ ਤਾਜੀ, ਜਦੋਂ ਤੋਕੜ ਵੇਚਣੀ ਆ ਬਾਈ ਜੀ, ਕਿਆ ਬਾਤ ਆ, ਚਾਹੇ ਤੁਸੀਂ ਖੇਤ ਖੜੇ ਆ, ਮੇਰੇ ਵਰਗਾ ਲੰਡੂ ਵਪਾਰੀ ਵੀ ਖੜਾ ਵੇਟ ਕਰਦਾ ਹੈਗਾ, ਦੰਦਾਂ 'ਚ ਪਸ਼ੂ ਹੁੰਦਾ ਜਦੋਂ।
ਆਜਾ ਬਾਈ, ਫੇਸ ਕੁਆਲਿਟੀ ਦਿਖਾ ਦੇ।
ਸੋ ਆਹ ਦੇਖੋ ਕਿਆ ਬਾਤ ਆ, ਹਲੇ ਦੁੱਗ ਦੇ ਦੰਦ ਕੱਢੇ ਹੀ ਆ ਜਮਾਂ ਇਹਨੇ ਹਨਾ।
ਦੋਗਰੇ ਕੱਢਦੀ ਆ ਵੀਰੇ, ਕੱਢਦੀ ਆ ਵੀਰੇ ਇਹ ਤਾਂ
ਸੋ ਫਿਰ ਆਹ ਨਵਾਂ ਹਣ ਬਲੱਡ ਵੀ ਜਦੋਂ ਮਰਜ਼ੀ ਵਿੱਚ ਉਹ ਸਿਸਟਮ ਆ ਗਿਆ ਜਿਹੜਾ ਨਵਾਂ ਹਣ ਵਿੱਚ ਵੀ ਨਵੇਂ ਪਸ਼ੂ ਲੈ ਲੈਂਦੇ ਆ।
ਬਾਈ। ਵੇਚਣ ਦਾ ਬਹੁਤ ਦੂਰ ਦੀ ਗੱਲ ਇਹਦੀ, ਬੰਦਾ ਐ ਮੰਨ ਕੇ ਚੱਲ ਵੀ ਤੂੰ ਬਰੀਡ ਜਿੱਦਾਂ ਦੀ ਮਰਜ਼ੀ ਲੈ ਲੈ,
ਬਸ ਗੱਲ ਉਹੀ ਹੈਗੀ ਵੀ ਕਹਿਣ ਦਾ ਭਾਵ
10 ਗੁਣੇ ਖਿੱਚ ਲੈ ਚਾਹੇ, ਨਾਲੇ ਲੇਵਾ ਨਾਲੇ ਫੈਕਸ ਦਾ ਬਹਾਨੇ ਦੀਆਂ ਵੜਾ ਨਹੀਂ ਆ, ਕੋਈ ਟੁੱਟਵੇਂ ਲੇਵੇ ਦਾ ਮਾਲ ਨਹੀਂਗਾ।
ਜੀ। ਸੋ ਤੇ ਇਹਦਾ ਬਾਈ ਜੀ ਰੇਟ ਵੇਚਣ ਵਾਲਾ ਕੀ ਰੱਖਿਆ
ਇਹਦੇ ਬਾਈ ਫਿਕਸ ਆ ਪ੍ਰਾਈਜ਼ ਮੰਨੇ ਵੀਰ, 1,45,000 ਦੀ ਰੱਸੀ ਦਵਾਂਗੇ।
ਜੀ? ਸੋ 1,45,000 ਦੀ, ਮੂੰਹੋਂ ਦੋ ਦੰਦ, ਦੰਦ ਪੱਟ ਕੇ ਆਪਾਂ ਦਿਖਾ ਤੇ ਜਦੋਂ ਤੁਸੀਂ ਪੈਸੇ ਦੇਣੇ ਆ, ਨੋਟ ਗਿਣਾ ਕੇ ਦੇਣੇ ਆ, ਤਸੱਲੀ ਤੁਸੀਂ ਕਰਨੀ ਆ, ਦੰਦ ਪੱਟ ਕੇ ਦੇਖ ਕੇ ਲੈ ਕੇ ਜਾਇਓ। ਦੋ ਦੰਦ ਬੱਚਾ ਬਹੁਤ ਘੱਟ ਦੇਖਣ ਨੂੰ ਮਿਲਦਾ ਤੇ ਉਹ ਵੀ ਰੇਟ 1,45,000 ਦੇ ਵਿੱਚ। ਆਮ ਤੌਰ ਤੇ ਜਦੋਂ ਖੀਰੀ ਦੋਂਦੀ ਚਲੀ ਜਾਂਦੀ ਆ ਤਾਂ ਰੇਟ ਬਾਈ ਜੀ ਜ਼ਿਆਦਾ ਲੰਘ ਜਾਂਦੇ ਹੈਗੇ। ਤੇ ਥਣ ਦੇਖੋ ਕਿਆ ਬਾਤ ਆ
ਆਹ ਚੀਜ਼ਾਂ ਬਾਈ ਦੇਖਣ ਵਾਲੀ ਨੇ, ਅਸਲੇ ਬਣਨਾ ਬੈਠਣੇ ਆਦਾ ਰੂਪ ਕੱਢਣਾ, ਇਹਦਾ ਕੁਛ ਵੀ ਨਹੀਂ ਲੇਵਾ। ਜਿੱਦਣ ਇਹਨੇ ਆਪਦੇ ਸੂ ਕੇ 25 ਦਿਨ ਲੰਘੇ ਨਖਾਰ ਦੇ ਉਹਦੇ ਕੱਢਣਾ, ਫਾੜੀ ਵਾਲਾ ਲੇਵਾ ਕੱਢਣਾ ਨਾਲ।
ਜੀ। ਅੱਜ ਦਾ 65% ਹੀ ਸ਼ੋਅ ਹੁੰਦਾ ਥੱਲੇ ਹਨਾ
ਹਜੇ ਤਾਂ ਵੀ 60% ਲੇਵਾ ਹੀ ਹੈ ਬੈਠ ਨੂੰ
ਜੀ। ਅੱਗੇ ਨਾਲ ਖੜਾ ਇਹਦੇ
ਬਾਈ। ਇਹ ਦੂਜਾ ਸੂਆ ਸੂਈ ਹੈਗੀ, ਅੱਜ ਤੀਜਾ ਕੁ ਦਿਨ ਹੈਗਾ, 29 30 ਕਿਲੋ ਵਾਂਗੂ ਇਹਦੇ ਥੱਲੇ ਬੌਲੀ ਤਿਆਰ ਆ ਹੁਣ।
ਜੀ। ਬੱਚਾ ਕੀ ਆ?
ਬੱਸਾ ਵੀਰੇ ਮੰਗਦੇ ਦੇ, ਬੱਸਾ ਵੀਰੇ ਮਗਰ
ਅੱਛਾ, ਮਗਰ ਆ ਗਿਆ ਬੱਚਾ। 30 ਕਿਲੋ, 28 ਕਿਲੋ, 14 ਕਿਲੋ ਟਾਈਮ ਦਾ ਹਾਜ਼ਰ ਆ ਜਾਵਾਂ।
ਖੁੱਲਾ ਵੀਰੇ, 14 ਤੋਂ ਪਲੱਸ ਹੀ ਖਰਾ ਤਿਆਰ ਆ ਹੁਣ।
ਸੋ ਥੱਲੇ ਮਿਲਕ ਵੇਨ ਵਗੈਰਾ ਦੇਖੋ, ਨਾੜ ਜੀ ਇੱਕ ਪਾਸੇ ਕਿ ਦੋਨੇ ਪਾਸੇ? ਸਵਾਹ ਦੇਖੋ ਯਾਰ, ਦੋਨੇ ਪਾਸੇ ਨਾੜਾਂ।
ਦੋਨੇ ਪਾਸੇ ਨੇ ਵੀਰੇ, ਬਹੁਤ ਟੌਪ ਦੇ ਫਾਰਮ ਚਲੀ ਵੀ ਆ ਬੈੜੇ,
ਸੋ ਗੱਲ ਆ ਗਈ, ਟਰਾਲਾ ਡਬਲ ਜੈਕ ਵਾਲਾ ਜਾਵਾਂ, ਜਿੰਨਾ ਮਰਜ਼ੀ ਲੋਡ ਪਾਈ ਚੱਲੋ ਤੇ ਜਿੰਨਾ ਮਰਜ਼ੀ ਇਹਨੂੰ ਤੁਸੀਂ ਦੁੱਧ ਲੈਣ ਵਾਲਾ ਬੰਦਾ ਚਾਹੀਦਾ, ਜਿੰਨਾ ਮਰਜ਼ੀ ਚੋਲੋ ਜਾਵਾਂ ਹਨਾ।
ਜਿੰਨਾ ਮਰਜ਼ੀ ਹੋਵੇ ਵੀ।
ਤੇ ਮੇਨ ਗੱਲ ਜੇਰ ਜਮਾ ਓਕੇ ਆ
ਓਕੇ ਬਈ, ਇਹ ਵੀਡੀਓ ਬਣੀ ਮੈਨੂੰ ਵੀਰੇ ਆਪਣੇ ਕੋਲੇ।
ਜੀ। ਇਹ ਆਪਾਂ ਦੇਣੀ ਆ ਨੈਟ ਹਾਂ ਨਾ
1,80,000 ਦੀ ਵੈੜ ਦੇ ਦਾਂਗੇ।
1,80,000 ਦੀ। ਸੋ ਫਿਰ ਆਹ ਦੇਖੋ ਯਾਰ, ਜਵੱਚੀ ਵੀਰ ਕਹਿੰਦੇ ਗਾਂ ਤਾਂ ਲੱਖ ਦੀ ਮਿਲ ਜਾਂਦੀ ਆ, ਪਰ ਜਿਹੜੀਆਂ ਨਾੜਾਂ ਹੁੰਦੀਆਂ ਅਖਬਾਰ ਤੇ ਖਬਰ ਛਪੀ, ਜਿਹੜਾ ਅਖਬਾਰ ਤੜਕੇ ਕਹਿੰਦੇ 10 ਦਾ ਇੱਕ ਮਿਲਦਾ, ਹੱਥ ਨੂੰ 10 ਰੁਪਏ ਕਿਲੋ ਹੋ ਜਾਂਦੇ ਹੁੰਦੇ ਆ
ਇੱਕ ਇੱਕ ਗੱਲ ਹੋਰ ਵੀਰੇ, ਵੀਰ ਕਈ ਵਾਰ ਕਹਿੰਦੇ ਵੀਰੇ ਅਸੀਂ 5 ਲੈਣੀਆਂ, 6 ਲੈਣੀਆਂ ਨੇ, ਵੀ ਲੋਟ ਬਣਾ ਕੇ ਦੇ, ਆਪਾਂ ਲੋਟ ਬਣਾ ਕੇ ਵੀ ਦੇ ਦਾਂਗੇ ਇਕੱਠੇ, ਉਹਦੇ ਪੜਤਾ ਹੀ ਬਣਾ ਦਾਂਗੇ ਆਪਾਂ।
ਜੀ। ਅੱਛਾ, ਉਹ ਜਿਹਾ ਭਰਤਾ ਬਣਾ ਦਾਂਗੇ। ਹੁਣ ਜਿਵੇਂ ਆਹ ਗਾਂ ਮੰਨ ਕੇ ਚਲੋ ਵੀ ਆਪਾਂ ਨੂੰ ਪਤਾ ਵੀ ਚੰਗੇ ਦੁੱਧ ਵਾਲੀ ਆ, ਵੱਧ ਵਾਲੀ ਹਨਾ, ਇਹਦੇ ਰੇਟ 180 ਵੀ ਵਿੱਚ ਇੱਕ 20 25 ਜਿੱਦਾਂ ਦੀ ਚੀਜ਼ ਆ।
ਹਾਂ ਬਾਈ, ਇਹਨੇ ਵੀਰੇ 45 ਤੋਂ ਆਪ ਦੁੱਧ ਦੇਣਾ ਬੈੜ ਨੇ।
ਬਾਕੀ ਕਿਆ ਪਤਾ, ਸਵਾਹ ਦੇਖੋ ਯਾਰ, ਨਾੜਾਂ ਜਿਵੇਂ ਸਭੀ ਪਈ ਆ ਖਬਰ ਖੁਬਰ ਜਮਾ ਇਹਦੇ ਉੱਪਰ।
ਤੇ ਅੱਗੇ ਆ ਗਈ ਤਾਜੀ ਸੂਈ ਵੀ ਹਨਾ।
ਇਹਦੇ ਮਗਰ ਬੱਸੀ ਆ ਬਾਈ,
ਅੱਛਾ, ਮਗਰ ਆ ਗਈ ਇਹਦੇ ਬਾਈ ਜੀ ਬੱਛੀ।
ਬਹੁਤ ਚੰਗੀ ਸੀਮਨ ਦੀ 40 4 33 ਦੀ ਹੈ ਵੀਰੇ।
ਅੱਛਾ, 40 4 33 ਦੀ ਆ ਗਈ ਬੱਛੀ।
ਹਾਂਜੀ,
ਕਿੰਨਾ ਕੁ ਦੁੱਧ ਸਟਾਰਟਿੰਗ ਆ ਥੱਲੇ ਦੇ?
ਦੁੱਧ ਬਾਈ ਇਹਦਾ ਲਊ 26 27 ਕਿਲੋ ਬੋਲੀ ਹੁਆ ਤੇ ਤੀਜਾ ਦਿਨ ਇਹਨੂੰ ਸੂਈ ਨੂੰ।
ਲੰਘੂ ਫਿਰ 35 37 ਤੇ
35 ਕਿਲੋ ਆਰਾਮ ਨਾਲ ਦੇਣਾ ਬੈਠਾ ਦੁੱਧ ਵੀਰੇ।
35 ਕਿਲੋ ਮਗਰ ਬੱਛੀ ਹਨਾ।
ਬੱਸੀ ਵੀਰੇ ਬਹੁਤ ਟੌਪ ਦੀ ਅਸਲ ਰੀਜਨਲ ਆ ਜਮਾ।
ਤੇ ਬਾਕੀ ਥਣ ਦੇਖੋ ਕਿਆ ਬਾਤ ਆ, ਆਹ ਦੇਖੋ ਯਾਰ ਨਾੜਾ ਗੁੱਠਾ ਗਾਠਾ ਕਿਆ ਬਾਤ ਆ, 1.5 ਫੁੱਟ ਦੇ ਥਣ ਪਿਆ ਇਹਦਾ, ਵੱਡੀ ਬੁੱਢੀ ਪੂਰੀ ਫੁੱਲ ਆ, ਮਗਰ ਇਹਦੇ ਬੱਚੀ ਆ, ਜੇਰ ਧਾਰ ਬਾਈ ਜੀ ਜਮਾ ਓਕੇ ਆ
ਓਕੇ। ਦੂਜਾ ਸੂਆ ਸੂਈ ਆ ਵੀਰੇ, ਚਾਰ ਦੰਦ ਹੋ ਕੇ ਛਕਦੇ ਚੱਕਦੇ ਕੰਨੀਆਂ ਖੜੀਆਂ ਨੇ ਜੀ।
ਜੀ। ਤੇ ਬਾਕੀ ਚੋਣ ਦਾ ਵੀ ਨਜ਼ਾਰਾ ਆਉਂਦਾ ਹੋਊ ਜਮਾ ਹਨਾ।
ਮੈਂ ਕਹਿੰਦਾ ਬਾਈ ਐਨ ਤੇ ਹੱਥ ਚੋਲੇ ਚਾਹੇ ਚੋਲੇ ਮਸ਼ੀਨ ਤੇ।
ਸੋ ਕਿਆ ਬਾਤ ਆ, ਚਾਹੇ ਬਾਪੂ ਗੋਡੇ ਪਵਾ ਕੇ ਆ ਕੇ ਬਹਿ ਜੇ, ਥਣ ਇੰਨਾ ਸੋਹਣਾ ਸਾਫ ਸੁਥਰਾ, ਇਹ ਨਹੀਂ ਗੱਲ ਵੀ ਗਾਂ ਹਿੱਲ ਜੂਗੀ, ਤੇ ਚੋਣ ਦਾ ਵੀ ਸਵਾਦ ਆਊਗਾ ਜਮਾ ਜਿਹਾ। ਤੇ ਅੱਗੇ ਬਾਈ ਜੀ ਜਿਹੜੀ ਆਪਾਂ ਇਹ ਵੱਛੀ ਦੇਖ ਰਹੇ ਹਾਂ, ਇਹਦੀ ਕੀ ਜਾਣਕਾਰੀ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਬਾਈ, ਅੱਜ ਪੰਜਵਾਂ ਦੇਣਾਗਾ। 20 ਕਿਲੋ ਦੁੱਧ ਤਿਆਰ ਆ, ਇਹਨੇ 27 28 ਕਿਲੋ ਦੁੱਧ ਦੇਣਾ ਢਿੱਲੋਂ।
ਜੇ ਕੋਈ ਵੀਰ ਆਪਣਾ ਸਾਈ ਬਿਆਨਾ ਕਰਦਾ 20 ਕਿਲੋ ਤਾਂ ਬਣਾ ਦਾਂਗੇ ਜਮਾ ਦਾ।
ਚਵਾ ਦਾਂਗੇ ਬਈ ਆਰਾਮ ਨਾਲ ਦੇ ਦਾਂਗੇ ਵੀਰੇ, ਚਵਾ ਕੇ ਦੇ ਦਾਂਗੇ।
ਅੱਛਾ, ਦੋ ਟਾਈਮ ਚਵਾ ਕੇ ਦੇਵਾਂਗੇ। ਬੱਚਾ ਬਾਈ ਜੀ ਕੀ ਆ ਗਿਆ ਮਗਰ ਇਹਦੇ?
ਮਗਰ ਵੀਰੇ ਬੱਚਾ ਹੈਗਾ। ਇੱਕ ਗੱਲ ਹੋਰ ਆ ਬਾਈ ਢਿੱਲੋਂ, ਕਈ ਵਾਰ ਕਿਸੇ ਨੇ ਵੀਰ ਨੇ 8 ਦੇ 8 ਵਹਿੜਾਂ ਲੈਣੀਆਂ ਨੇਗੀਆਂ, ਠੀਕ ਹੈ ਨਾ ਗੱਲ, ਵੀ ਬਾਈ ਸਾਨੂੰ ਲੋਟ ਬਣਾ ਕੇ ਦੇ ਦੇ।
ਜੀ ਜੀ
1 ਲੱਖ ਤੇ ਬਾਅਦ ਵੀਰ ਬਣ ਕੇ ਫਿਕਸ ਪ੍ਰਾਈਸ ਮੰਨੇ ਬਾ, ਕੱਲੀ ਛੋਟ ਹੀ ਕਰੂੰ, ਚਾਹੇ 100 ਕਰਾ ਲਈ ਚਾਹੇ 500 ਕਰਾ ਲਈ, ਠੀਕ ਹੈ ਨਾ ਗੱਲ।
ਜੀ।
1,28,000 ਦਾ ਪੁੱਠਾ ਦੇ ਦਾਂਗੇ ਵਹਿੜਾਂ ਦਾ।
ਕਹਿ ਗਾਵਾਂ ਦਾ?
ਇਹ 8 ਵਹਿੜਾਂ ਦਾ ਵੀਰੇ,
ਅੱਛਾ
ਕੱਲੀ ਕੱਲੀ ਗਾਂ 'ਚ ਨਿਗਾਹ ਮਾਰ ਲਓ,
ਵਿੱਚ ਕੱਲੀ ਕੱਲੀ ਦੀ ਬਹਿੜ ਦੀ ਨਿਗਾਹ
ਜੀ
ਸਾਰਾ ਪੰਜਾਬ ਨਹੀਂ ਤੁਹਾਨੂੰ ਗਾਈਆਂ ਪਾ ਦਿੰਦਾ।
ਮਾਰੇ, ਬਹਿੜਾਂ ਆ ਕੇ ਦੇਖ ਲਈ ਵੀਰ ਆ ਕੇ ਆਪਣੇ ਕੋਲੇ, ਫਿਰ ਮਾੜਾ ਝਾਤੀ ਮਾਰੇ ਵੀ ਆਸੇ ਪਾਸੇ।
ਜੀ।
ਕੱਲੀ ਕੱਲੀ ਗਾਂ ਕਰਨੀ ਆ। ਆਹ ਦੇਖੀ ਬਾਈ, ਕੱਲੀ ਕੱਲੀ ਗਾਂ 2 ਲੱਖ ਰੁਪਏ ਦੀ ਗਾਂ ਦੀ, ਇਹ ਵੀ 1.28 ਚ ਹੀ ਜਾਊਗੀ।
ਸੋ ਜੀ ਕਹੋ ਨਾਲ ਜੋ ਸਾਰੇ ਇਕੱਠਿਆਂ ਲਓ
ਮੈਂ ਸਾਰੀਆਂ ਆ ਵੀ ਦੋ ਦੰਦ ਜਾਊ 1.28 ਚ।
ਜੀ। ਸੋ ਵੀਰ ਜੇ ਕਿ ਵੀਰ ਨੇ 7-8 ਗਾਵਾਂ ਇਕੱਠੀਆਂ ਖਰੀਦਣੀਆਂ ਹੈਗੀਆਂ
ਆ ਵੀ 1.75 ਵਾਲੀ 1.28 ਚ ਹੀ ਜਾਊ।
45 128 ਜੀ ਦੇ ਦਾਂਗੇ ਵੀਰੇ।
ਜੀ, ਜੋ ਸਾਰੀਆਂ ਇਕੱਠੀਆਂ ਲਊ ਤਾਂ
ਹਾਂ ਤਾਂ ਅੱਠੇ ਹੀ ਅੱਠੇ, ਸੱਤ ਵੀ ਨਹੀਂ ਦੇਣੀਆਂ, ਦੇਣੀਆਂ ਅੱਠੇ ਹੀ ਨੇ।
ਹਾਂ, ਜੇ ਤਾਂ 8 ਦੇ 8, 7 ਵੀ 8 ਦੇ 8 ਦੇਣੀਆਂ ਨਹੀਂ ਆ।
8 ਗਾਵਾਂ 1,28,000 ਦਾ ਭਾਅ, ਸੂਈਆਂ ਵੀ ਗੱਭਣਾ ਹਨਾ,
ਅੱਗੇ ਦੀ ਬੱਚੀ ਇਹਨਾਂ ਵਿੱਚ ਐ ਮੰਨ ਕੇ ਚੱਲ ਬਈ, ਬੱਸੀਆਂ ਦਾ ਤਿੰਨ ਮਗਰ ਦਾ ਬੱਸੀ ਨੇ ਵੜਾ ਮਗਰ,
ਵਾਕਈ ਜਾਇਜ਼ ਗੱਲ ਆ ਹਨਾ। ਤੇ ਅੱਗੇ ਰਹਿ ਗਏ ਆਪਣੇ ਐਂਡ ਤੇ ਨਾਗ ਦਿਖਾਉਣ ਵਾਲੇ ਦੋ। ਸੋ ਵੀਰ ਸਾਰੀਆਂ ਤੁਸੀਂ ਇਕੱਠੀਆਂ ਖਰੀਦਣੇ ਚਾਹਵਣ ਹੋਵਾ 8 ਗਾਵਾਂ ਤੇ
ਦੋ ਮਗਰ ਬੱਸੀਆਂ ਨੇਗੀਆਂ, ਦੋ ਮਗਰ ਬੱਸੀਆਂ।
ਦੋ ਮਗਰ ਬੱਸੀਆਂ ਨੇ, ਦੋ ਮਗਰ ਬੱਸੀਆਂ।
ਉਹ 1.28 ਦਾ ਤੁਹਾਨੂੰ ਭਾਅ ਮਿਲ ਜੂਗਾ। ਤੇ ਉਹ ਦੱਸਿਆ 20 ਕਿਲੋ ਬੋਲੀ ਸਟਾਰਟਿੰਗ ਆ ਹਨਾ।
ਹਾਂਜੀ,
ਤੇ ਸੂਈ ਨੂੰ ਹੋ ਗਿਆ ਚੌਥਾ ਦਿਨ।
ਅੱਛਾ ਹਾਂ, ਚੌਥਾ ਦਿਨ ਜਰਸੀ ਵੀਰੇ, ਇਹਦੇ ਮਗਰ ਹੀ ਬੱਸੀ ਹੈਗੀ।
ਤੇ ਇੱਕ ਖੜੀ ਆ ਜਰਸੀ ਬਾੜ ਹਨਾ, ਇਹਦੇ ਮਗਰ ਆ ਗਈ ਵੱਛੀ ਹਨਾ। ਕਿੰਨਾ ਕੁ ਦੁੱਧ ਸਟਾਰਟਿੰਗ ਆ ਬਾਈ ਜੀ?
ਦੁੱਧ ਦੇ ਥੱਲੇ ਉਹ 19 20 19 20 ਕਿਲੋ ਵਾਂਗੂ ਇਹਦਾ ਲਈ ਵੀ ਹੋਣਾ।
ਅੱਛਾ 20 ਕਿਲੋ। ਤੇ ਇਹਦਾ ਸਿੰਗਲ ਦਾ ਰੇਟ ਬਾਈ ਜੀ ਕੀ ਆਏਗਾ?
ਸਿੰਗਲ ਦਾ ਪ੍ਰਾਈਸ ਬਈ 1,05,000 ਦੀ ਵੜ ਦੇ ਦਾਂਗੇ ਆਪਾਂ ਜੀ।
1,05,000 ਦੀ ਹਨਾ।
ਹਾਂ
ਸੋ ਵੀਰ ਥਣ ਤੁਹਾਨੂੰ ਦੇਖੋ ਸੋਹਣਾ ਸਾਫ ਸੁਥਰਾ ਨਿਖੜਵਾ। ਤੇ ਆਪਣਾ ਪਿੰਡ ਆ ਗਿਆ ਬਾਈ ਜੀ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਹਾਂਜੀ, ਮਗਰ ਬੱਸੀ ਹੈ ਬਈ, ਬਹੁਤ ਪਿਆਰੀ ਇਹਦੇ ਵੀ।
ਸੋ ਮਗਰ ਆ ਗਈ ਜਰਸੀ ਬੱਛੀ। ਸੋ 9870868299, 79735 50845 ਦਾ ਨੰਬਰ ਆ। ਸੋ ਵੀਰ ਫੇਸ ਕੁਆਲਿਟੀ ਵਗੈਰਾ ਦੇਖੋ ਕਿਆ ਬਾਤਾਂ, ਸੋਹਣੀ ਸਾਫ ਸੁਥਰੀ, ਮੱਥੇ ਤੇ ਟੋਆਟਾ ਕਿਆ ਵਜ੍ਹਾ, ਕੌਲਾ ਪਾਣੀ ਦਾ ਪਾ ਕੇ ਦੇਖ ਕੇ ਚੈੱਕ ਕਰਕੇ ਫੇਰ ਲੈ ਕੇ ਜਾਇਓ।
ਕੁਆਲਿਟੀ ਦਾ।
ਤੇ ਵੱਡੀ ਬੁੱਢੀ ਪੂਰੀ ਫੁੱਲ ਆ, ਕਾਫੀ ਕਲਰ ਜਿਹਦੇ ਵਿੱਚ ਆ ਗਈ ਇਹ। ਤੇ ਕਹਿੰਦਾ ਵਾ ਜਿਹੜੇ ਵੀਰ ਕਹਿੰਦੇ ਬਰੀਡ ਤਿਆਰ ਕਰਨੀ ਆ, ਵਿੱਚ ਕਹਿੰਦਾ ਅਸੀਂ 2 ਲੱਖ ਲਾ ਕੇ ਗਾਂ ਲੈ ਲਈ, 2.5 ਲੱਖ ਲਾ ਕੇ ਲੈ ਲਈ, ਬਾਜਬ ਜਿਹਾ ਰੇਟ ਲਾ ਕੇ ਲੈਤੀ, ਉਹ ਚੀਜ਼ ਦਾ ਸਵਾਦ ਆਉਂਦਾ। ਤੇ ਮੂੰਹ ਮੱਥਾ ਚੰਗਾ, ਜਾਤ ਪਾਤ ਸੀਮਨ ਚੰਗੇ ਰਖਾ ਲਓਗੇ, ਇਹ ਨਹੀਂ ਤੁਹਾਨੂੰ ਬਰੀਡਰ ਬਣਾ ਦੇਣਾ ਜਮਾ, ਕੋਈ ਇਹ ਨਹੀਂ ਗੱਲ ਕੋਈ ਜੰਮਦਾ ਖਾੜ ਕੋਈ ਨਹੀਂ ਬਣਦਾ, ਉਹ ਸਿਸਟਮ ਆ। ਇਹਦੇ ਉੱਤੇ ਮਿਹਨਤ ਕਰੋ, ਆਪ ਹੀ ਤੁਹਾਨੂੰ ਮੰਨ ਕੇ ਚਲੋ ਬਰੀਡਿੰਗ ਵਾਲੇ ਪਾਸੇ ਲੈ ਜਾਓ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ।